ਬਿਲਕੁਲ ਕੋਈ ਨਾਰਾਜ਼ ਨਹੀਂ, ਹਜੇ ਤਾਂ ਸ਼ੁਰੂ ਹੋਇਆ ਜੀ ਸਾਡੀ ਲੜਾਈ ਜਿਹੜੀ। ਬਿਲਕੁਲ ਵਰਕਰ ਜਿਹੜੇ ਆ, ਬਿਲਕੁਲ ਅਸੀਂ ਇੱਕ ਦੂਜੇ ਦਾ ਸਾਥ ਦੇ ਰਹੇ ਆ। ਇਹਨਾਂ ਨੇ ਸਵੇਰੇ ਹੀ ਇਹ ਪ੍ਰੋਗਰਾਮ ਬਣਿਆ ਸੀਗਾ, ਸੁਨੇਹਾ ਇਹਨਾਂ ਕੋਲ ਜਿਹੜੇ ਨਹੀਂ ਲੱਗ ਸਕੇ ਸਾਰੇ ਵਰਕਰਾਂ ਨੂੰ। ਇਹ ਅਸੀਂ ਜਿਹੜੀ ਤਕਰੀਬਨ ਥੋੜ੍ਹੇ ਜਿਹੇ ਦਿਨਾਂ 'ਚ ਅਸੀਂ ਬਹੁਤ ਵੱਡੀ ਮੀਟਿੰਗ ਕਰਾਂਗੇ ਔਰ ਸਾਰਿਆਂ ਨੂੰ ਇਕੱਠੇ ਕਰਾਂਗੇ। ਕੋਈ ਨਾਰਾਜ਼ ਨਹੀਂ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਇੱਕ, ਇਹ ਪੰਥਕ ਹਲਕਾ ਸ਼ੁਰੂ ਤੋਂ ਭੁਲੱਥ, ਇਹਦਾ ਇਤਿਹਾਸ ਫੋਲ ਕੇ ਤੁਸੀਂ ਦੇਖ ਲਓ, ਬਹੁਤ ਗਿਣਤੀ ਦੇ ਵਿੱਚ ਹੀ ਇਹ ਸ਼ੁਰੂ ਤੋਂ ਪੰਥ ਨੂੰ ਵੋਟਾਂ ਪਈਆਂ ਤੇ ਪੰਥਕ ਅਕਾਲੀ ਦਲ ਦਾ ਇਹ ਪੱਕਾ ਗੜ੍ਹ ਰਿਹਾ ਹੋਇਆ। ਦੂਸਰੀ ਗੱਲ, ਚਲੋ ਜੇ ਬੀਬੀ ਜੀ ਹੁਣੀ ਉਹਨਾਂ ਦਾ ਪਰਸਨਲ ਮੈਟਰ ਆ, ਜੇ ਉਹ ਕਿਸੇ ਵੀ ਉਹਨਾਂ ਦੇ ਕਾਰਨ ਕੋਈ ਗੁੱਸੇ ਗਿਲੇ ਕਰਕੇ ਸਾਈਡ ਤੇ ਹੋ ਗਏ, ਕੋਈ ਕੋਈ ਗੱਲ ਨਹੀਂ। ਪਰ ਇੱਕ ਚੀਜ਼ ਮੈਂ ਸਪਸ਼ਟ ਕਰਦਾ, ਹਾਈ ਕਮਾਂਡ ਦੇ ਨਾਲ ਸਾਡਾ ਰਾਬਤਾ ਰੂਟੀਨ ਦੇ ਵਿੱਚ ਕਾਇਮ ਹੈ। ਹਾਈ ਕਮਾਂਡ ਨਾਲ ਸਾਡੀ ਮੀਟਿੰਗ ਵੀ ਪ੍ਰਧਾਨ ਜੀ ਦੇ ਨਾਲ ਹੋਈ, ਸੁਖਬੀਰ ਜੀ ਦੇ। ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਸ਼ਵਾਸਨ ਦਵਾਇਆ ਵੀ ਨੰਬਰ ਇੱਕ, ਹਜੇ ਤੱਕ ਤੁਸੀਂ ਮਿਹਨਤ ਕਰੋ, ਹਲਕੇ ਦੇ ਵਿੱਚ ਮਿਹਨਤ ਕਰੋ, ਕਮੇਟੀ ਤੁਹਾਡੇ ਹਲਕੇ ਦੀ ਬਣੇਗੀ। ਪੰਜ ਮੈਂਬਰੀ, ਸੱਤ ਮੈਂਬਰੀ ਕਮੇਟੀ ਹਾਈ ਕਮਾਂਡ ਬਣਾਵੇਗਾ, ਉਹ ਕਮੇਟੀ ਨਿਰਧਾਰਤ ਕਰੇਗੀ ਅਤੇ ਹਾਈ ਕਮਾਂਡ ਜੋ ਕੋਈ ਸਾਨੂੰ ਸੀਨੀਅਰ ਲੀਡਰ ਨਾਲ ਲਾ ਕੇ ਉਹ ਇਸ ਚੀਜ਼ ਨੂੰ ਤੈਅ ਕਰਨਗੇ ਵੀ ਹਲਕੇ ਦੇ ਵਿੱਚੋਂ ਕੋਈ ਇੰਚਾਰਜ ਹੋਵੇਗਾ ਜਾਂ ਕੋਈ ਬਾਹਰੋਂ ਇੰਚਾਰਜ ਹੋਵੇਗਾ। ਉਹਦਾ ਕਾਰਨ ਕਿਉਂਕਿ ਹੁਣ ਆਉਣ ਵਾਲੇ ਅਗਲੇ ਥੋੜ੍ਹੇ ਦਿਨਾਂ ਦੇ ਵਿੱਚ ਐਮਸੀਆਂ ਦੀਆਂ ਚੋਣਾਂ ਆ ਜਾਣੀਆਂ ਵਾ, ਥੋੜ੍ਹੇ ਸਮੇਂ ਬਾਅਦ ਪੰਚਾਇਤੀ ਚੋਣਾਂ ਆ ਜਾਣੀਆਂ ਵਾ। ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਕੋਈ ਨਾ ਕੋਈ ਕੈਂਡੀਡੇਟ ਤੇ ਚਾਹੀਦਾ ਹੀ ਹੈ ਜਿਹਦੀ ਅਗਵਾਈ ਦੇ ਹੇਠ ਇਹ ਸਾਰੀਆਂ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ। ਸੋ ਕੋਈ ਵਰੀ ਕਰਨ ਵਾਲੀ ਏਡੀ ਗੱਲ ਨਹੀਂ, ਅਕਾਲੀ ਦਲ ਦਾ ਕੈਡਰ ਇੱਥੇ ਮਜ਼ਬੂਤ ਆ, ਖੜਾ ਵਾ, ਪਰ ਹਜੇ ਤੱਕ ਕੋਈ ਵੀ ਇੱਥੇ ਇੰਚਾਰਜ ਨਹੀਂ ਹੈਗਾ। ਸਾਰੇ ਆਪੋ ਆਪਣੇ ਇੱਕ ਜਿਹਨੂੰ ਕਹਿ ਲਈਏ ਵੀ ਸ਼ੌਂਕ ਪੂਰਾ ਕਰਨ ਵਾਲੀ ਗੱਲ, ਦੌੜ ਹੀ ਸਾਰੇ ਲਾ ਰਹੇ ਆ। ਦੇਖੋ ਨਾ, ਇਲੈਕਟ੍ਰੋਨਿਕ ਮੀਡੀਆ ਵਾ, ਚਾਹੇ ਉਹਨੂੰ ਤੁਸੀਂ ਕਿਸੇ ਤਰੀਕੇ ਵੀ ਗੱਲ ਕਰ ਲਓ ਵੀ ਹਰ ਇੱਕ ਬੰਦੇ ਦਾ ਰਾਈਟ ਆ, ਆਪਾਂ ਕਿਸੇ ਨੂੰ ਰੋਕ ਨਹੀਂ ਨਾ ਸਕਦੇ ਬੋਲਣੋਂ। ਜੋ ਕਿਸੇ ਦੇ ਦਿਲ ਦੇ ਵਿੱਚ ਆਉਂਦਾ ਵਾ ਉਹ ਕੋਈ ਚਾਹੇ ਅਖਬਾਰ 'ਚ ਫੋਟੋ ਲਵਾ ਦਿੰਦਾ ਵਾ, ਚਾਹੇ ਉਹ ਤੁਸੀਂ ਮੀਡੀਆ ਦੇ ਵਿੱਚ ਆ ਕੇ ਆਪਣੀ ਵੀਡੀਓ ਵਾਇਰਲ ਕਰ ਦਿੰਦਾ ਵਾ। ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਆਜ਼ਾਦ ਆ ਸਾਰੇ, ਸਾਰਿਆਂ ਨੂੰ ਹੱਕ ਆ। ਜਿਸ ਕਿਸੇ ਦੀ ਵੀ ਵੋਟ ਆ, ਉਹ ਸਾਰੇ ਆਪਣੇ ਆਪ ਨੂੰ ਕਹਿ ਸਕਦੇ ਆ ਵੀ ਭਾਈ ਮੈਨੂੰ ਕੈਂਡੀਡੇਟ ਬਣਾਓ, ਮੈਨੂੰ ਬਣਾਓ। ਪਰ ਕੈਂਡੀਡੇਟ ਕਿਹਨੂੰ ਬਣਾਉਣਾ ਉਹ ਪਾਰਟੀ ਨੇ ਦੇਖਣਾ ਵਾ, ਉਹ ਹਾਈ ਕਮਾਂਡ ਨੇ ਦੇਖਣਾ ਵਾ, ਠੀਕ ਹੈ। ਹਜੇ ਤਾਂ ਸਾਰੇ ਆਪਾਂ ਸੇਵਾਦਾਰ ਹੀ ਆ, ਸੇਵਾ ਹੀ ਕਰਦੇ ਪਏ ਆ ਤੇ ਹਜੇ ਤੱਕ ਐਵੇਂ ਦਾ ਕੋਈ ਗੱਲਬਾਤ ਨਹੀਂ ਹੈਗੀ ਵੀ ਕੌਣ ਕੈਂਡੀਡੇਟ ਆ ਤੇ ਕੌਣ ਨਹੀਂ ਹੈਗਾ।